ਤਿਰਾਸੀ ਤੋਂ ਬਾਅਦ ਪੰਜਾਬ ਦੇ ਕਾਲਜ 'ਚ ਇਲੈਕਸ਼ਨ ਨਹੀਂ ਹੋਈ, ਬੰਦ ਹੋ ਗਈ। ਬਾਅਦ ਕਹਿੰਦੇ ਮਾਹੌਲ ਖਰਾਬ ਹੈ। ਪੰਜਾਬ ਦੇ ਵਿਦਿਆਰਥੀਆਂ ਲਈ ਤਾਂ ਅੱਜ ਤੱਕ ਵੀ ਮਾਹੌਲ ਖਰਾਬ ਹੀ ਹੈ।
ਨਹੀਂ, ਇਹ ਤਾਂ ਕਹਿੰਦੇ ਸੀ ਪੰਜਾਬ ਦਾ ਰੰਗਲਾ ਜਿਹੜੇ ਸਾਰਾ ਸੱਭਿਆਚਾਰ ਕਾਂਗਰਸ ਸਰਕਾਰ ਤੇ ਦਿਨ ਰਾਤ ਜਿਹੜੀ ਕਰਦੀ ਰਹੀ ਆ, ਅੱਜ ਵੀ ਕਾਂਗਰਸੀ ਲੀਡਰ ਕਰਦੇ ਆ ਕਿ ਅਸੀਂ ਤੇ ਪੰਜਾਬ ਦੇ ਗਿੱਧੇ ਭੰਗੜੇ ਮੋੜ ਲਿਆਂਦੇ।
ਇੰਨੇ ਵਾਰ ਬਾਈ ਇਲੈਕਸ਼ਨਾਂ ਹੋ ਗਈਆਂ, ਪਾਰਲੀਮੈਂਟ ਹੋ ਗਈ, ਤਾਂ ਕਾਲਜਾਂ ਯੂਨੀਵਰਸਿਟੀਆਂ ਦੀ ਇਲੈਕਸ਼ਨ ਕਿਉਂ ਨਹੀਂ ਹੋਈ? ਕੋਈ ਵੀ ਪਾਰਟੀ ਇਹ ਤਾਂ ਜਵਾਬ ਦੇਵੇ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਜਿਹੜੀਆਂ ਵੀ ਨੇ।
ਅਸੀਂ ਮੰਨਦੇ ਹਾਂ, ਹੁਣ ਤੁਸੀਂ ਮੰਨਦੇ ਹੋ ਕਿ ਹੁਣ ਪੰਜਾਬ ਦੇ ਕਾਲਜਾਂ, ਯੂਨੀਵਰਸਿਟੀਆਂ ਜਾਂ ਵਿਦਿਅਕ ਅਦਾਰਿਆਂ ਤੱਕ ਵੀ ਜਾ ਸਕਦੀ ਹੈ?
ਨਹੀਂ ਜਾਣੀ ਚਾਹੀਦੀ ਹੈ।
ਸਰਕਾਰਾਂ ਮਜਬੂਰ ਹੋਣਗੀਆਂ ਚੋਣਾਂ ਕਰਾਉਣ ਨੂੰ।
ਉਹ ਦਖਲ ਬੰਦ ਕਰਨ ਦਾ ਇੱਕ ਤਰੀਕਾ ਹੈ, ਉਹ ਵੀ ਕੇਂਦਰ ਸਰਕਾਰ ਤੈਅ ਕਰੂ ਸਿਲੇਬਸ 'ਚ ਕਿਵੇਂ ਪੈਣੀ ਹੈ, ਭਾਵੇਂ ਉਹ ਪੰਜਾਬ ਦੇ ਵਿੱਚ।
ਤੁਸੀਂ ਸਮਝਦੇ ਕਿ ਵਿਦਿਆਰਥੀ ਮੂਵਮੈਂਟ, ਵਿਦਿਆਰਥੀ ਪੋਲਿਟਿਕਸ ਜਿਹੜੀ ਆ ਉਹ ਨਿਰਜੀਵ ਹੋ ਚੁੱਕੀ?
ਬਹੁਤ ਸਾਰੇ ਨੌਜਵਾਨ ਜਿਹੜੇ ਲੀਡਰ ਬਣਨ ਦੇ ਕਾਬਲ ਸੀ ਯੂਨੀਵਰਸਿਟੀਆਂ, ਉਹਨਾਂ ਦੇ ਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਵੀ ਮਰੇ। ਤਾਂ ਜਿੰਨਾ ਨੌਜਵਾਨ ਫਿਰ ਇੱਥੇ ਬੇਰੁਜ਼ਗਾਰ ਫਿਰੂਗਾ, ਉਹਦੇ ਲਈ ਪ੍ਰਬੰਧ ਕੌਣ ਕਰੂਗਾ? ਜਿੱਥੇ ਸਰਕਾਰਾਂ ਸ਼ਾਂਤਮਈ ਤਰੀਕੇ ਦੇ ਇਕੱਠਾਂ ਨੂੰ ਰੋਕਣ ਲੱਗ ਜਾਣਗੀਆਂ, ਉੱਥੇ ਇਹਦਾ ਮਤਲਬ ਤੁਸੀਂ ਜ਼ਬਰਦਸਤੀ ਹਿੰਸਾ ਵੱਲ ਧੱਕੋਗੇ ਉਹਨਾਂ ਮਾਮਲਿਆਂ ਨੂੰ।
ਅੱਜ ਦੇ ਸੰਘਰਸ਼ ਬਾਰੇ ਸਾਡੇ ਪੰਜਾਬ ਦੇ ਬਹੁਤ ਸੀਨੀਅਰ ਪੱਤਰਕਾਰ ਨੇ ਔਰ ਬੁੱਧੀਜੀਵੀ ਨੇ, ਔਰ ਦਿਨ ਰਾਤ ਜਿਹਨੂੰ ਪੰਜਾਬ ਨਹੀਂ ਦੁਨੀਆ ਵਿੱਚ ਰਹਿੰਦੇ ਪੰਜਾਬੀ ਸੁਣਦੇ ਆ। ਹਮੀਰ ਭਾਜੀ, ਕਿਵੇਂ ਦੇਖਦੇ ਹੋ ਇਹ ਹਾਲਾਤ ਕਿਉਂ ਬਣ ਗਏ ਇੱਦਾਂ?
ਇਹ ਹਾਲਾਤ ਨਾਰਮਲੀ ਸਰਕਾਰਾਂ ਦੇ ਐਟੀਟਿਊਡ ਕਰਕੇ ਬਣੇ ਨੇ, ਕਿਉਂਕਿ ਲਗਾਤਾਰ ਗਵਰਨਮੈਂਟ ਆਫ ਇੰਡੀਆ ਵੱਲੋਂ ਤਾਕਤਾਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਵੱਖ-ਵੱਖ ਕਾਰਨਾਂ ਕਰਕੇ। ਪਹਿਲਾਂ ਜੀਐਸਟੀ ਸੀਗੀ, ਫਿਰ ਖੇਤੀ ਸੂਬੇ ਦਾ ਸਬਜੈਕਟ ਸੀ, ਉਹ 'ਤੇ ਤਿੰਨ ਬਿੱਲ ਲੈ ਆਂਦੇ, ਹੁਣ ਬਿਜਲੀ ਦਾ ਇੱਕ ਡਰਾਫਟ ਬਿੱਲ ਆ ਗਿਆ।
ਥੋੜਾ ਅੱਗੇ ਆ ਜਾਓ ਜਨਰੇਟਰ ਜਨਰੇਟਰ।
ਵੱਖ-ਵੱਖ ਕਿਸਮ ਦੇ ਜਿਹੜੀਆਂ ਚੀਜ਼ਾਂ ਨੇ। ਹੁਣ ਇਹ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦਾ ਮਾਮਲਾ, ਜਿਹੜੀ ਸੈਨੇਟ ਦੇ ਵਿੱਚ ਕਦੇ ਚੋਣ ਹੁੰਦੀ ਹੈ, ਉੱਨੀ ਸੌ ਸੰਤਾਲੀ ਦਾ ਐਕਟ ਬਣਿਆ ਹੋਇਆ ਹੈ, ਅਠਾਰਾਂ ਸੌ ਬਿਆਸੀ ਦੀ ਯੂਨੀਵਰਸਿਟੀ ਬਣੀ ਹੋਈ ਹੈ, ਔਰ ਜਿਹਦੇ ਵਿੱਚ ਪਾਰਟੀਸਪੇਟ ਕਰਕੇ ਜਿਹਦੀ ਮੈਨੇਜਮੈਂਟ ਦੇ ਵਿੱਚ ਵਿਦਿਆਰਥੀਆਂ ਦਾ, ਇੱਥੋਂ ਪੜ੍ਹਿਆਂ ਦਾ, ਇੱਥੋਂ ਦੇ ਪ੍ਰੋਫੈਸਰਾਂ ਦਾ, ਇੱਥੋਂ ਦੇ ਲੈਕਚਰਾਰਾਂ ਦਾ ਤੇ ਓਵਰਆਲ ਸਿਵਲ ਸੁਸਾਇਟੀ ਦਾ ਦਖਲ ਰਿਹਾ ਹਮੇਸ਼ਾ। ਉਹ ਦਖਲ ਬੰਦ ਕਰਨ ਦਾ ਇੱਕ ਤਰੀਕਾ ਹੈ ਜਿਹਦੇ ਕਰਕੇ ਹੋਇਆ। ਉਹ ਇੱਕ ਇਮੀਡੀਏਟ ਕਾਰਨ ਬਣਿਆ, ਪਰ ਬੇਸਿਕਲੀ ਇਹਦੇ ਤੋਂ ਬਿਨਾਂ ਪਹਿਲਾਂ ਵੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਜਿਹੜੀ ਸਧਾਰਨ ਲੋਕਾਂ ਦੇ ਘਰਾਂ ਦੇ ਮਤਲਬ ਬੱਚੇ ਉਸ ਪਾਸੇ ਜਾ ਹੀ ਨਹੀਂ ਸਕਦੇ, ਜਿੰਨੀ ਮਹਿੰਗੀ ਹੋ ਗਈ, ਪ੍ਰਾਈਵੇਟ ਹੋ ਰਹੀ ਹੈ ਸਿੱਖਿਆ, ਜਿਸ ਢੰਗ ਨਾਲ ਸੈਂਟਰਲਾਈਜ਼ ਹੋ ਗਿਆ ਸਟੇਟਾਂ ਦੇ ਆਪਣਾ ਸੱਭਿਆਚਾਰ, ਆਪਣੀ ਵਿਰਾਸਤ, ਆਪਣੀ ਹਿਸਟਰੀ, ਉਹ ਵੀ ਕੇਂਦਰ ਸਰਕਾਰ ਤੈਅ ਕਰੂ ਸਿਲੇਬਸ 'ਚ ਕਿਵੇਂ ਪੈਣੀ ਹੈ। ਇਹਨਾਂ ਚੀਜ਼ਾਂ ਦਾ ਇਕੱਠਾ ਜਿਹੜਾ ਇੱਕ ਗੁਬਾਰ ਸੀਗਾ, ਉਹ ਸ਼ਾਇਦ ਇਸ ਮੂਵਮੈਂਟ ਦਾ ਕਾਰਨ ਬਣਿਆ। ਔਰ ਕਿਸਾਨ ਅੰਦੋਲਨ ਨੇ ਇਹਨਾਂ ਮੂਵਮੈਂਟਾਂ ਨੂੰ ਕਾਫੀ ਜ਼ਿਆਦਾ ਉਤਸ਼ਾਹਤ ਕੀਤਾ ਜਿਹੜੇ ਵੱਖ-ਵੱਖ ਨੇ। ਇੱਕ ਚੰਗੀ ਗੱਲ ਇਹ ਹੈ ਕਿ ਬੜੇ ਲੰਮੇ ਸਮੇਂ ਬਾਅਦ ਪੰਜਾਬ 'ਚ ਕੋਈ ਵਿਦਿਆਰਥੀ ਮੂਵਮੈਂਟ ਪਨਪ ਰਹੀ ਹੈ, ਭਾਵੇਂ ਉਹ ਪੰਜਾਬ ਦੇ ਵਿੱਚ
ਤੁਸੀਂ ਸਮਝਦੇ ਕਿ ਵਿਦਿਆਰਥੀ ਮੂਵਮੈਂਟ, ਵਿਦਿਆਰਥੀ ਪੋਲਿਟਿਕਸ ਜਿਹੜੀ ਆ ਉਹ ਨਿਰਜੀਵ ਹੋ ਚੁੱਕੀ ਸੀ?
ਕਾਫੀ ਜ਼ਿਆਦਾ। ਇੱਕ ਤਾਂ ਖਾੜਕੂਵਾਦ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਜਵਾਨੀ ਮਾਰੀ ਗਈ, ਬਹੁਤ ਸਾਰੇ ਨੌਜਵਾਨ ਜਿਹੜੇ ਲੀਡਰ ਬਣਨ ਦੇ ਕਾਬਲ ਸੀ ਯੂਨੀਵਰਸਿਟੀਆਂ, ਉਹਨਾਂ ਦੇ ਤੇ ਝੂਠੇ ਪੁਲਿਸ ਮੁਕਾਬਲਿਆਂ 'ਚ ਵੀ ਮਰੇ, ਕੁਝ ਖਾੜਕੂਆਂ ਨੇ ਵੀ ਮਾਰੇ ਦੂਜੀਆਂ ਧਿਰਾਂ ਦੇ, ਤੇ ਇੱਕ ਪੀੜ੍ਹੀ ਜਿਹੜੀ ਲੀਡਰਸ਼ਿਪ ਦੀ ਉਹ ਮਰ ਗਈ ਸੀ। ਕਾਲਜਾਂ 'ਚ ਇੱਕ ਕੰਟੀਨਿਊਟੀ ਹੁੰਦੀ ਹੈ, ਜਿਵੇਂ ਜਿਹੜਾ ਇੱਕ ਨਿਕਲ ਜਾਂਦਾ ਪੂਰ ਦੂਜਾ ਆਉਂਦਾ। ਤਿਰਾਸੀ ਤੋਂ ਬਾਅਦ ਪੰਜਾਬ ਦੇ ਕਾਲਜ 'ਚ ਇਲੈਕਸ਼ਨ ਨਹੀਂ ਹੋਈ, ਬੰਦ ਹੋ ਗਈ, ਤੇ ਉਹ ਪੋਲੀਟੀਸਾਈਜੇਸ਼ਨ ਤਾਂ ਆਟੋਮੈਟਿਕਲੀ ਤੁਸੀਂ ਖਤਮ ਕੀਤੀ ਹੈ। ਤੇ ਛਿਆਨਵੇਂ ਤੋਂ ਬਾਅਦ
ਬਤਾਲੀ ਸਾਲ ਹੋ ਗਏ ਇੱਥੇ ਇਲੈਕਸ਼ਨ ਨਹੀਂ ਹੋਈ,
ਨਹੀਂ ਇਲੈਕਸ਼ਨ ਹੋਈ, ਬੰਦ ਹੈ। ਤਿਰਾਸੀ ਚ ਹੋਈ ਸੀ ਲਾਸਟ, ਉਸ ਤੋਂ ਬਾਅਦ ਕਹਿੰਦੇ ਮਾਹੌਲ ਖਰਾਬ ਹੈ। ਪੰਜਾਬ ਦੇ ਵਿਦਿਆਰਥੀਆਂ ਲਈ ਤਾਂ ਅੱਜ ਤੱਕ ਵੀ ਮਾਹੌਲ ਖਰਾਬ ਹੀ ਹੈ।
ਨਹੀਂ, ਇਹ ਤਾਂ ਕਹਿੰਦੇ ਸੀ ਪੰਜਾਬ ਦਾ ਰੰਗਲਾ ਜਿਹੜੇ ਸਾਰਾ ਸੱਭਿਆਚਾਰ ਕਾਂਗਰਸ ਸਰਕਾਰ ਤੇ ਦਿਨ ਰਾਤ ਜਿਹੜੀ ਕਰਦੀ ਰਹੀ ਆ, ਅੱਜ ਵੀ ਕਾਂਗਰਸੀ ਲੀਡਰ ਕਰਦੇ ਆ ਕਿ ਅਸੀਂ ਤੇ ਪੰਜਾਬ ਦੇ ਗਿੱਧੇ ਭੰਗੜੇ ਮੋੜ ਲਿਆਂਦੇ।
ਨਹੀਂ, ਉਹ ਮੋੜ ਲਿਆਂਦੇ, ਪਰ ਅਜੇ ਵੀ ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਲਈ ਮਾਹੌਲ ਠੀਕ ਨਹੀਂ ਹੈ, ਉਹ ਖਰਾਬ ਹੀ ਹੈ ਸਰਕਾਰ ਦੀ ਨਜ਼ਰ 'ਚ। ਜੇ ਉਹ ਠੀਕ ਹੁੰਦਾ, ਪੰਚਾਇਤੀ ਇਲੈਕਸ਼ਨਾਂ ਹੋ ਗਈਆਂ, ਮਿਊਨਿਸਪਲ ਇਲੈਕਸ਼ਨਾਂ ਹੋ ਗਈਆਂ, ਇੰਨੇ ਵਾਰ ਅਸੈਂਬਲੀ ਹੋ ਗਈ, ਇੰਨੇ ਵਾਰ ਬਾਈ ਇਲੈਕਸ਼ਨਾਂ ਹੋ ਗਈਆਂ, ਪਾਰਲੀਮੈਂਟ ਹੋ ਗਈ, ਤਾਂ ਕਾਲਜਾਂ ਯੂਨੀਵਰਸਿਟੀਆਂ ਦੀ ਇਲੈਕਸ਼ਨ ਕਿਉਂ ਨਹੀਂ ਹੋਈ? ਕੋਈ ਵੀ ਪਾਰਟੀ ਇਹ ਤਾਂ ਜਵਾਬ ਦੇਵੇ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਜਿਹੜੀਆਂ ਵੀ ਨੇ, ਉਹਨਾਂ ਨੇ ਇਹ ਇਲੈਕਸ਼ਨ ਕਿਉਂ ਨਹੀਂ ਕਰਾਈ ਕਿਸੇ ਵੀ ਲੈਵਲ ਦੇ ਉੱਤੇ? ਇਹ ਬੇਈਮਾਨੀ ਹੈ ਜਾਂ ਉਹਦੇ ਅੰਦਰ ਜਾਂ ਵਿਦਿਆਰਥੀਆਂ ਦਾ ਹੱਕ ਖੋਹਣ ਦਾ ਸਵਾਲ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈ।
ਇਹ ਸੰਘਰਸ਼ ਦੀ ਚੰਗਿਆੜੀ, ਇਹ ਜਿਹੜੀ ਇਨਕਲਾਬ ਦੀ ਚੰਗਿਆੜੀ ਆ, ਅਸੀਂ ਮੰਨਦੇ ਹਾਂ। ਹੁਣ ਤੁਸੀਂ ਮੰਨਦੇ ਹੋ ਕਿ ਹੁਣ ਪੰਜਾਬ ਦੇ ਕਾਲਜਾਂ, ਯੂਨੀਵਰਸਿਟੀਆਂ ਜਾਂ ਵਿਦਿਅਕ ਅਦਾਰਿਆਂ ਤੱਕ ਵੀ ਜਾ ਸਕਦੀ ਹੈ?
ਨਹੀਂ, ਜਾਣੀ ਚਾਹੀਦੀ ਹੈ,
ਸਰਕਾਰਾਂ ਮਜਬੂਰ ਹੋਣਗੀਆਂ ਚੋਣਾਂ ਕਰਾਉਣ ਨੂੰ,
ਜਾਣੀ ਚਾਹੀਦੀ ਹੈ। ਤੇ ਜੇ ਮੰਗ ਨਹੀਂ ਉੱਠੇਗੀ ਬਹੁਤ ਵੱਡੀ, ਫਿਰ ਕਿਸੇ ਨੇ ਨਹੀਂ ਉਹ ਕਰਨਾ। ਇਹ ਇੱਕ ਅੰਦੋਲਨ ਹੈ, ਅੰਦੋਲਨ ਜਾਗ ਲਾਉਂਦਾ ਹੈ, ਇਹਨੇ ਜਾਗ ਜ਼ਰੂਰ ਲਾਉਣਾ ਹੈ। ਅੱਗੇ ਫਿਰ ਬਹੁਤ ਸਾਰੇ ਹੋਰ ਲੋਕਾਂ ਦਾ ਕੰਮ ਹੈ ਉਹਨੂੰ ਅੱਗੇ ਪ੍ਰੋਸੈਸ ਕਰਨਾ। ਜਿਵੇਂ ਬੀਜ ਬੀਜ ਦੇਣਾ ਇੱਕ ਆਪਣੀ ਗੱਲ ਹੈ, ਪਰ ਉਹਦੀ ਦੇਖ ਰੇਖ ਕਰਨੀ ਪੈਂਦੀ ਹੈ, ਸਮੇਂ ਤੇ ਪਾਣੀ ਦੇਣਾ ਪੈਂਦਾ, ਸਮੇਂ ਤੇ ਬਾਕੀ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਅਜੇ ਕਾਫੀ ਚੀਜ਼ਾਂ ਦੀ ਲੋੜ ਹੈ ਹੋਰ ਪ੍ਰੋਸੈਸ ਦੇ। ਪਰ ਪੰਜਾਬ ਦੇ ਵਿੱਚ ਇਹ ਲੱਗ ਰਿਹਾ ਕਿ ਜਿਸ ਢੰਗ ਦੇ ਨਾਲ ਪੰਜਾਬ ਬੇਚੈਨ ਹੈ, ਪੰਜਾਬ ਦਾ ਡਾਇਸਪੋਰਾ ਇਸ ਲੈਵਲ ਦੇ ਉੱਤੇ ਹੋ ਗਿਆ। ਅੱਗੇ ਤਾਂ ਸਾਡੇ ਕੋਲ ਬਹੁਤ ਸਾਰੇ ਬੱਚੇ ਸਾਡੇ ਪਲੱਸ ਟੂ ਤੋਂ ਬਾਅਦ ਆਈਲੈਟਸ ਕਰੋ, ਵਿਦੇਸ਼ ਭੇਜ ਦਿਓ। ਅੱਜ ਕੱਲ੍ਹ ਦੁਨੀਆ ਦੇ ਜੋ ਹਾਲਾਤ ਪੈਦਾ ਹੋ ਗਏ ਨੇ, ਉਧਰ ਟਰੰਪ ਜਿਸ ਲੈਵਲ ਤੇ ਕੰਮ ਕਰ ਰਿਹਾ, ਕੈਨੇਡਾ, ਟਰੰਪ, ਬਾਕੀ
ਹਰ ਪਾਸੇ ਰੈਜ਼ਿਸਟੈਂਸ ਬਣ ਗਈ।
ਰਜਿਸਟੈਂਸ ਨਹੀਂ, ਵਾਪਸ ਆ ਰਹੇ ਨੇ, ਧੜੇ ਧੜ ਜਵਾਕ ਆਉਣਗੇ। ਫਲਾਈਟਾਂ ਖਾਲੀ ਜਾ ਰਹੀਆਂ ਨੇ ਅੱਧੀਆਂ ਅੱਧੀਆਂ, ਤੇ ਲੋਕਾਂ ਦੇ ਡਰ ਤੇ ਮਾਰੇ ਉਧਰੋਂ ਆ ਨਹੀਂ ਰਹੇ ਕਿ ਦੁਬਾਰਾ ਕਿਤੇ ਪਾਬੰਦੀ ਨਾ ਲਾ ਦੇ। ਇਹਦਾ ਮਤਲਬ ਜੇ ਉਧਰੋਂ ਕਿੰਨੇ ਆਉਂਦੇ ਨੇ ਉਹ ਅਲੱਗ ਗੱਲ ਹੈ, ਜਾਣਾ ਬੰਦ ਹੋ ਜਾਣਗੇ, ਘਟ ਜਾਣਗੇ, ਤਾਂ ਜਿੰਨਾ ਨੌਜਵਾਨ ਫਿਰ ਇੱਥੇ ਬੇਰੁਜ਼ਗਾਰ ਫਿਰੂਗਾ, ਉਹਦੇ ਲਈ ਪ੍ਰਬੰਧ ਕੌਣ ਕਰੂਗਾ? ਉਹਦੇ ਲਈ ਵੀ ਤਾਂ ਸੋਚਣ ਦੀ ਲੋੜ ਹੈ ਸਰਕਾਰਾਂ ਨੂੰ, ਸਮਾਜ ਨੂੰ, ਇੰਟਲੈਕਚੁਅਲਸ ਨੂੰ। ਇਹ ਬਹੁਤ ਬੜਾ ਮਾਮਲਾ ਹੈ, ਇਕੱਲਾ ਛੋਟਾ ਮਾਮਲਾ ਨਹੀਂ। ਅਜੇ ਬੁਨਿਆਦੀ ਤੌਰ ਦੇ ਉੱਤੇ ਸਾਨੂੰ ਇੱਕ ਪੰਜਾਬ ਦੇ ਲਈ, ਪੰਜਾਬ ਦੇ ਵਿਕਾਸ ਦਾ ਕੋਈ ਮਾਡਲ ਸਿਰਜਣਾ ਪਊਗਾ, ਜਿਹਦੇ ਆਧਾਰ ਤੇ ਉਹ ਚੰਗੀ ਵਿੱਦਿਆ, ਚੰਗਾ ਰੁਜ਼ਗਾਰ ਤੇ ਚੰਗਾ ਸਿਹਤ ਦਾ ਸਵਾਲ ਉਹ ਸਾਰੇ ਪਾਸੇ ਹੀ ਲੋਕਾਂ ਨੂੰ ਮਿਲ ਸਕੇ ਕਿਸੇ ਨਾ ਕਿਸੇ।
ਅੱਜ ਬੜਾ ਬਰੂਟਲੀ ਚੰਡੀਗੜ੍ਹ ਦੀ ਪੁਲਿਸ ਨੇ ਵਿਦਿਆਰਥੀਆਂ ਨੂੰ, ਈਵਨ ਜਿਹੜੇ ਪੀਜੀਆਈ ਚ ਆਏ ਲੋਕ ਆ, ਉਹਨਾਂ ਨੂੰ ਵੀ ਜਿਹੜਾ ਵਾ ਐਕਸ਼ਨ ਕੀਤਾ ਵਾ। ਪਰਮਿੰਦਰ ਢੀਂਡਸਾ ਇੱਥੋਂ ਨਿਕਲੇ ਆ, ਉਹਨਾਂ ਨਾਲ ਬਹੁਤ ਬਰੂਟਲੀ ਪੇਸ਼ ਆਈ ਆ ਜਦੋਂ ਗੇਟ ਤੋੜਿਆ ਗਿਆ। ਉਸ ਤੋਂ ਬਾਅਦ ਤੁਸੀਂ ਇਸ ਐਕਸ਼ਨ ਦੀ ਨਿੰਦਾ ਕਰਦੇ ਹੋ?
ਨਹੀਂ, ਡੈਮੋਕ੍ਰੈਟਿਕ ਕੰਟਰੀ ਜਿੱਥੇ ਤੁਸੀਂ ਕਹਿੰਦੇ ਹੋ ਡੈਮੋਕ੍ਰੈਟਿਕ ਕੰਟਰੀ ਆ, ਹਰ ਪੀਸਫੁਲ ਸਟਰਗਲ ਨੂੰ, ਹਰ ਪੀਸਫੁਲ ਇਕੱਠ ਨੂੰ ਸਰਕਾਰਾਂ ਨੂੰ ਸਗੋਂ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਜੇ ਸਰਕਾਰਾਂ ਸਹਿਯੋਗ ਕਰਨਗੀਆਂ ਤਾਂ ਡੈਮੋਕ੍ਰੇਸੀ ਬਚੀ ਰਹੂਗੀ। ਜਿੱਥੇ ਸਰਕਾਰਾਂ ਸ਼ਾਂਤਮਈ ਤਰੀਕੇ ਦੇ ਇਕੱਠਾਂ ਨੂੰ ਰੋਕਣ ਲੱਗ ਜਾਣਗੀਆਂ, ਉੱਥੇ ਇਹਦਾ ਮਤਲਬ ਤੁਸੀਂ ਜ਼ਬਰਦਸਤੀ ਹਿੰਸਾ ਵੱਲ ਧੱਕੋਗੇ ਉਹਨਾਂ ਮਾਮਲਿਆਂ ਨੂੰ। ਜਦੋਂ ਜ਼ਬਰਦਸਤੀ ਹਿੰਸਾ ਵੱਲ ਧੱਕੋਗੇ ਤਾਂ ਉਹ ਹਿੰਸਾ ਦਾ ਕਾਰਨ ਲੋਕ ਨਹੀਂ ਬਣਨਗੇ, ਸਰਕਾਰਾਂ ਬਣਨਗੀਆਂ। ਹਰ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਪੀਸਫੁਲ ਮੂਵਮੈਂਟ ਹੈ, ਇਹ ਹਿੰਸਾ 'ਚ ਬਦਲ ਜੇ। ਇਸ ਕਰਕੇ ਇਹ ਚੇਤਨ ਰੂਪ ਦੇ ਵਿੱਚ ਜਿਹੜੇ ਮੂਵਮੈਂਟ ਦੇ ਆਰਗੇਨਾਈਜ਼ਰ ਨੇ, ਚਾਹੇ ਵਿਦਿਆਰਥੀ ਨੇ ਜਾਂ ਬਾਕੀ ਜਥੇਬੰਦੀਆਂ, ਉਹਨਾਂ ਨੂੰ ਹਿੰਸਾ ਦੇ ਰਾਹ ਤੋਂ ਬਚ ਕੇ ਵਿਆਪਕ ਇੱਕ ਪੀਸਫੁਲ ਮੂਵਮੈਂਟ ਦੇ ਰਸਤੇ, ਭਾਵੇਂ ਉਹਨਾਂ ਨੇ ਤਾਂ ਜ਼ਿਆਦਤੀ ਵੀ ਕੀਤੀ, ਇੱਕ ਚੰਗੀ ਗੱਲ ਹੈ ਕਿ ਜਾਬਤਾ ਰੱਖਿਆ, ਮੂਵਮੈਂਟ ਨੇ ਜਾਬਤਾ ਰੱਖਿਆ। ਔਰ ਇਹ ਸਰਕਾਰਾਂ ਦੀ ਨਲਾਇਕੀ ਹੈ ਔਰ ਉਹ ਪੰਜਾਬ ਨੂੰ ਬਰਬਾਦ ਕਰਨ ਕਰਨਗੀਆਂ ਜੇਕਰ ਹਿੰਸਾ ਦੇ ਰਾਹ ਤੇ ਤੋਰਨਗੀਆਂ। ਨਹੀਂ ਤਾਂ ਲੋਕਾਂ ਨੂੰ ਸ਼ਾਂਤਮਈ, ਡਰਦੀ ਨਹੀਂ ਉਹ ਸ਼ਾਂਤਮਈ ਅੰਦੋਲਨਾਂ ਤੋਂ ਨੇ ਅੱਜ ਕੱਲ੍ਹ, ਚਾਹੇ ਉਹ ਕਿਸਾਨ ਅੰਦੋਲਨ ਸੀ, ਚਾਹੇ ਇਹ ਅੰਦੋਲਨ ਹੈ। ਔਰ ਇਸ ਪਾਸੇ ਵੱਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਇੱਕ ਸਿਆਸਤ ਦੀ ਜਾਗ ਜਾਗ ਲੱਗੀ ਹੈ, ਆਰਗੇਨਾਈਜ਼ ਵੀ ਹੋ ਗਏ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ। ਇਹਦਾ ਇੱਕ ਸਵਾਗਤ ਕਰਨਾ ਚਾਹੀਦਾ ਕਿ ਅੱਗੇ ਨੂੰ ਇਹ ਹੋਰ ਬਹੁਤ ਸਾਰੇ ਵਿਦਿਆਰਥੀਆਂ 'ਚ ਚੇਤਨਾ ਦਾ ਪ੍ਰਵਾਹ।